ਸਿਕੰਦਰ ਮਹਾਨ ਜਦ ਆਪਣਾ ਲਾਉ ਲਸ਼ਕਰ ਲੈ ਕੇ ਉਹ ਹਿੰਦੁਸਤਾਨ ਤੇ ਚੜ੍ਹਾਈ ਕਰਨ ਆਇਆ, ਉਹਦੇ ਕੋਲ ਘੋੜ ਸਵਾਰ ਨੇ, ਪੈਦਲ ਨੇ, ਊਠਾਂ ਦੇ ਉੱਤੇ ਅਸਵਾਰ ਲੋਕ ਨੇ, ਖੱਚਰਾਂ ਦੇ ਉੱਤੇ ਸਾਜ਼ੋ ਸਮਾਨ ਲੱਦੇ ਹੋਏ ਹਨ, ਪਾ ਸ਼ਸਤਰ ਬਸਤਰ ਬੜਾ ਕੁਝ ਸਾਜ਼ੋ ਸਮਾਨ ਪੂਰਾ ਲਾਉ ਲਸ਼ਕਰ ਲੈ ਕੇ ਆਇਆ। ਦਰਿਆਏ ਸਿੰਧ ਨੂੰ ਜਦ ਪਾਰ ਕਰਨ ਲੱਗਾ, ਇਹ ਦਰਿਆ ਹੁਣ ਤੇ ਪਾਕਿਸਤਾਨ ਦੇ ਚਲਾ ਗਿਆ। ਇਹ ਉਸ ਵਕਤ ਭਾਰਤ ਦਾ ਸਭ ਤੋਂ ਵੱਡਾ ਦਰਿਆ ਮੰਨਿਆ ਜਾਂਦਾ ਸੀ। ਕਾਲਾ ਬਾਗ ਦੇ ਕੋਲ ਇਹ ਦੋ ਵੱਡੇ ਨਮਕ ਦੇ ਪਹਾੜਾਂ ਦੇ ਵਿੱਚੋਂ ਲੰਘਦਾ ਹੈ। ਬੜਾ ਟੂਰਿਸਟ ਆਉਂਦਾ ਸੀ ਦੇਖਣ ਵਾਸਤੇ। ਲਾਲ ਨਮਕ ਦੇ ਪਹਾੜ, ਕਾਲੇ ਨਮਕ ਦੇ ਪਹਾੜ, ਚਿੱਟੇ ਨਮਕ ਦੇ ਪਹਾੜ। ਦਰਰਾ ਸੀ ਜਿਹਦੇ ਚੋਂ ਇਹ ਦਰਿਆ ਲੰਘਦਾ ਸੀ, ਪਰ ਦੋਵੇਂ ਪਾਸੇ ਪਹਾੜ ਨਮਕ ਦੇ। ਜੈਸੇ ਜਬਲਪੁਰ ਦੇ ਚ ਨਰਮਦਾ ਲੰਘਦੀ ਹੈ, ਦੋਵੇਂ ਪਾਸੇ ਪਹਾੜ ਸੰਗਮਰਮਰ ਦੇ, ਮਾਰਬਲ ਦੇ। ਸਾਰੀ ਦੁਨੀਆ ਦੇ ਚ ਇੱਕ ਅਜੂਬਾ ਹੈ, ਕਰਿਸ਼ਮਾ ਹੈ। ਭੇੜਾ ਘਾਟ ਜਬਲਪੁਰ ਤੋਂ ਕੋਈ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਨਰਮਦਾ ਜਿਸ ਦਰਰੇ ਚੋਂ ਲੰਘਦੀ ਹੈ, ਦੋਵੇਂ ਪਾਸੇ ਦੇ ਪਹਾੜ ਮਾਰਬਲ ਦੇ ਨੇ। ਹੁਣ ਤੇ ਬੜਾ ਟੂਰਿਸਟ ਦੇਖਣ ਜਾਂਦਾ ਹੈ ਔਰ ਲੋਕੀ ਦੇਖ ਕੇ ਦੰਗ ਰਹਿ ਜਾਂਦੇ ਨੇ, ਕੁਦਰਤ ਦਾ ਅਜੂਬਾ। ਖਾਸ ਕਰਕੇ ਪੂਰਨਮਾਸ਼ੀ ਦੀ ਰਾਤ ਨੂੰ ਜਾਂਦੇ ਨੇ, ਸਾਰਾ ਪਹਾੜ ਚਮਕਦਾ ਹੈ ਮਾਰਬਲ ਦਾ, ਲਾਲ ਰੰਗ ਦਾ ਮਾਰਬਲ, ਲਾਲ ਰੰਗ ਦਾ ਸੰਗਮਰਮਰ, ਚਿੱਟੇ ਰੰਗ ਦਾ, ਪੀਲੇ ਰੰਗ ਦਾ, ਕਾਲੇ ਰੰਗ, ਪਹਾੜ ਪੂਰੇ ਦਾ ਪੂਰਾ ਦੋਵੇਂ ਪਾਸੇ ਸੰਗਮਰਮਰ। ਇਸੇ ਤਰ੍ਹਾਂ ਉੱਥੇ ਕਾਲਾ ਬਾਗ ਮਾੜੀ ਇੰਡਸ ਦੇ ਕੋਲੋਂ ਜਦ ਦਰਿਆ ਸਿੰਧ ਲੰਘਦਾ ਸੀ ਨਮਕ ਦੇ ਪਹਾੜਾਂ ਦੇ ਵਿੱਚ, ਇਸ ਜਗ੍ਹਾ ਤੋਂ ਅਬੂਰ ਕਰਨ ਲੱਗਾ, ਕਿਉਂਕਿ ਦਰਾ ਖੈਬਰ ਤੋਂ ਲੰਘ ਕੇ ਆਇਆ ਸੀ ਤੇ ਸਿਕੰਦਰ ਅਬੂਰ ਕਰਨ ਲੱਗਾ ਦਰਿਆ ਸਿੰਧ ਨੂੰ। ਇਹਦੀ ਥਲ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ, ਘੋੜ ਅਸਵਾਰ ਵੀ ਲੰਘ ਗਏ, ਊਠਾਂ ਦੇ ਉੱਤੇ ਜਿਹੜੇ ਅਸਵਾਰ ਸਨ ਉਹ ਵੀ ਲੰਘ ਗਏ। ਪਿੱਛੇ ਇੱਕ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਿਆ।
ਇਤਨੇ ਘੋੜੇ ਊਠ ਲੰਘਣ ਨਾਲ, ਮਨੁੱਖ ਲੰਘਣ ਨਾਲ ਦਰਿਆ ਸਿੰਧ ਦੇ ਕਿਨਾਰੇ ਜੋ ਰੇਤ ਸੀ, ਧੂੜ ਬੜੀ ਉੱਡੀ, ਬਹੁਤ ਉੱਡੀ। ਇਸੇ ਹੀ ਧੂੜ ਦੇ ਸਿਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ, ਦਰਿਆ ਦੇ ਕੰਢੇ ਤੇ ਕੋਈ ਲੇਟਿਆ ਹੋਇਆ ਹੈ। ਚੂੰਕਿ ਉਸਨੇ ਕਰਵਟ ਬਦਲੀ ਤਾਂ ਦੇਖਦਾ ਜ਼ਿੰਦਾ ਮਨੁੱਖ ਹੈ। ਕਹਿੰਦਾ ਹੈਰਾਨਗੀ, ਸਿਆਣਾ ਬੜਾ ਸੀ, ਇੰਨਾ ਲਾਉ ਲਸ਼ਕਰ ਲੰਘਿਆ, ਇਹਦੇ ਉੱਤੇ ਕੱਖ ਵੀ ਅਸਰ ਨਹੀਂ ਪਿਆ, ਉਸੇ ਤਰ੍ਹਾਂ ਹੀ ਲੇਟੇ ਹੋਏ। ਖੜੇ ਹੋ ਕੇ ਦੇਖਿਆ ਨਹੀਂ, ਡਰਿਆ ਨਹੀਂ, ਉਸੇ ਤਰ੍ਹਾਂ ਹੀ ਲੇਟਿਆ। ਸਿਕੰਦਰ ਇਸ ਤਰ੍ਹਾਂ ਦੀ ਕੁਝ ਖੋਜੀ ਬਿਰਤੀ ਰੱਖਦਾ ਸੀ। ਘੋੜਾ ਉਹਦੇ ਕੋਲ ਲੈ ਗਿਆ। ਉਸ ਫਕੀਰ ਨੇ, ਉਸ ਸਾਧੂ ਨੇ, ਉਸ ਸੰਨਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ, ਸਿਕੰਦਰ ਕਿੱਥੇ ਜਾ ਰਹੇ, ਕਿੱਥੇ ਜਾ ਰਹੇ? ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰ ਹਾਂ, ਚੜ੍ਹਾਈ ਕਰਨ ਆਇਆ, ਤਾਂ ਹੀ ਤੇ ਮੇਰਾ ਨਾਮ ਜਾਣਦਾ। ਕਿੱਥੇ ਚਲੇ? ਦੇਖਦਾ ਨਹੀਂ ਫਕੀਰਾ, ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆਂ। ਤੇ ਸੰਨਿਆਸੀ ਖਿੜਖਿੜਾ ਕੇ ਹੱਸਿਆ। ਇਹਦੀ ਹੱਸੀ ਦੇ ਵਿੱਚ ਤਨਸ ਸੀ, ਬੜੀ ਚੋਟ ਸੀ। ਸਿਕੰਦਰ ਕਹਿੰਦਾ ਹੱਸੇ ਕਿਉਂ ਹੋਵੇ? ਪਤਾ ਉਸ ਫਕੀਰ ਨੇ ਕੀ ਆਖਿਆ? ਸਿਕੰਦਰ, ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ। ਮੈਂ ਤੇਥੋਂ ਪੁੱਛਿਆ ਕਿੱਥੇ ਜਾ ਰਹੇ ਹੈ, ਜਵਾਬ ਮੈਂ ਦੇ ਦਿੱਤਾ ਹੈ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲੇ ਹਾਂ। ਤੂੰ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਜਦ ਤੂੰ ਹਿੰਦੁਸਤਾਨ ਫਤਿਹ ਕਰ ਲਏਗਾ ਫਿਰ ਕੀ ਕਰੇਗਾ? ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ, ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ। ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ। ਉਹਨੂੰ ਵੀ ਮਹਿਸੂਸ ਹੋਇਆ ਸਾਦੇ ਜਿਹਿਆਂ ਕੱਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਧੂੜ ਦੇ 'ਚ ਲਿਪਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰ। ਕਹਿਣ ਲੱਗਾ ਫਕੀਰ ਸਾਈਂ ਸੁਣ ਲੈ, ਕੋਈ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਥੋੜੀ ਬੈਠਾਂਗਾ, ਜਦ ਮੈਂ ਹਿੰਦੁਸਤਾਨ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ।
ਫਿਰ ਫਕੀਰ ਖਿੜਖਿੜਾ ਕੇ ਹੱਸਿਆ ਔਰ ਕਿਹਾ, ਸਿਕੰਦਰ, ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ, ਫਿਰ ਕੀ ਕਰੇਂਗਾ? ਹੁਣ ਸਿਕੰਦਰ ਨੂੰ ਸਮਝ ਆਈ, ਫਕੀਰ ਦਾ ਸਵਾਲ ਗਿਰ ਨਹੀਂ ਸਕਦਾ। ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਤਿਫਲ ਤਸੱਲੀ ਵਾਸਤੇ ਜਵਾਬ ਦਿੱਤਾ ਹੈ, ਫਕੀਰਾ, ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ। ਚਲੋ ਮੰਨ ਲੈਂਦੇ ਹਾਂ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ, ਫਿਰ ਕੀ ਕਰੇਗਾ? ਹੁਣ ਸਮਝ ਆ ਗਈ ਕਿ ਤੇ ਚੱਲਦਾ ਰਹੇਗਾ, ਇਹ ਤੇ ਚੱਲਦਾ ਰਹੇਗਾ। ਰੋਗ ਉਤਨੇ ਚਿਰ ਤੱਕ ਚੱਲਦਾ ਹੀ ਰਹਿੰਦਾ ਹੈ ਜਿਤਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ, ਇਲਾਜ ਠੀਕ ਨਾ ਹੋ ਜਾਏ। ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਹੈ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ। ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰ ਲਵੇਂ? ਅੱਜ ਕੀ ਸਿਕੰਦਰ ਖਿੜਖਿੜਾ ਕੇ ਆਪ ਹੱਸਿਆ ਔਰ ਉੱਚੀ ਆਵਾਜ਼ ਨਾਲ ਬੋਲਿਆ, ਫਕੀਰਾ ਸੁਣ, ਸਾਰੀ ਦੁਨੀਆ ਫਤਿਹ ਕਰਾਂ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੀ ਮੁੱਠੀ 'ਚ ਨਾ ਹੋਏ। ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨਾ ਹੈ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੇ ਕਬਜ਼ੇ 'ਚ ਨਾ ਹੋਵੇ, ਜੋ ਮੇਰੀ ਮੁੱਠੀ 'ਚ ਨਾ ਹੋਵੇ। ਹੁਣ ਸਿਕੰਦਰ ਸੋਚਦਾ ਹੁਣ ਇਹ ਚੁੱਪ ਕਰੇਗਾ, ਆਪਾਂ ਠੀਕ ਜਵਾਬ ਦੇ ਦਿੱਤਾ। ਲੇਕਿਨ ਨਹੀਂ, ਫਕੀਰ ਫਕੀਰ ਸੀ। ਸਿਕੰਦਰ, ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ? ਫਿਰ ਕੀ ਕਰੇਗਾ? ਅਦਕੀ ਮੱਥੇ ਤੇ ਵੱਟ ਪੈ ਗਏ ਚਿੰਤਾ ਦੇ। ਹੈ ਇਹ ਤੇ ਸਵਾਲ ਆਪਣੀ ਥਾਂ ਤੇ ਹੈ। ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ, ਫਿਰ ਕੀ ਕਰੇਗਾ? ਫਕੀਰਾ, ਫਿਰ ਮੈਂ ਆਰਾਮ ਕਰਾਂਗਾ, ਵਿਸ਼ਰਾਮ ਕਰਾਂ। ਤੇ ਫਕੀਰ ਕਹਿੰਦੇ, ਕਬਖਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰ, ਮੈਂ ਆਰਾਮ ਪਿਆ ਕਰ, ਆਪਾਂ ਆਰਾਮ ਦੇ ਚ। ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ, ਆਪਾਂ ਆਰਾਮ ਦੇ ਚ। ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ, ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ। ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਆਉਂਦਾ। ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ, ਰਸਤੇ 'ਚ ਅਰਬ ਦੀ ਖਾੜੀ ਵਿੱਚ ਆਪਣੇ ਜਹਾਜ਼ ਸ਼ਿਪ ਦੇ 'ਚ ਦਮ ਤੋੜ ਗਿਆ ਸੀ।
ਜਦ ਚੱਲਣ ਲੱਗਿਆ ਸੀ ਯੂਨਾਨ ਤੋਂ, ਮਾਂ ਨੇ ਆਖਿਆ ਸੀ, ਜਲਦੀ ਆਵੇਂ, ਕਿਧਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾ ਰਹਿਣ। ਤੇ ਸਿਕੰਦਰ ਕਹਿੰਦਾ, ਮਾਂ ਮੈਂ ਛੇਤੀ ਆਵਾਂ, ਬਹੁਤ ਜਲਦੀ ਆਵਾਂ, ਤੂੰ ਤਿੰਨ ਮਹੀਨਿਆਂ ਤੋਂ ਬਾਅਦ ਬੂਹੇ ਤੇ ਖੜੀ ਹੋ ਕੇ ਮੇਰੀ ਉਡੀਕ ਕਰੀਂ, ਮੈਂ ਜਲਦੀ ਆਵਾਂ। ਤਿੰਨ ਮਹੀਨੇ ਕੀ ਲੰਘ ਗਏ, ਚਾਰ ਪੰਜ ਮਹੀਨੇ, ਰੋਜ਼ ਵਿਚਾਰੀ ਬੂਹੇ ਤੇ ਖੜੀ ਹੁੰਦੀ, ਦੇਖਦੀ ਏ ਸਿਕੰਦਰ ਨੂੰ, ਅੱਜ ਆਵੇਗਾ, ਕੱਲ ਆਵੇਗਾ। ਜਦ ਦਮ ਟੁੱਟਣ ਲੱਗੇ ਨੇ, ਨਾਲ ਸ਼ਾਹੀ ਤਬੀਬ ਜਿਹੜੇ ਸਨ, ਉਹਨਾਂ ਨੂੰ ਕਹਿੰਦਾ, ਇੰਜ ਕਰੋ, ਇਹ ਜਿਤਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਿਹਾ, ਸ਼ਿਪ ਭਰੇ ਹੋਏ ਨੇ, ਜਹਾਜ਼ ਮੇਰੇ ਭਰੇ ਹੋਏ ਨੇ, ਖੱਚਰਾਂ ਤੇ ਸਾਜ਼ੋ ਸਮਾਨ ਲਦਿਆ, ਇਹ ਅੱਧਾ ਮੈਂ ਤੁਹਾਨੂੰ ਦੇਣਾ, ਮੈਨੂੰ ਸਿਰਫ ਦਸ ਦਿਨ ਦੀ ਜ਼ਿੰਦਗੀ ਦੇ ਦਿਓ, ਦਸ ਦਿਨ ਦੇ ਵਿੱਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ, ਅੱਧਾ ਲੈ ਲਓ। ਵੈਦ ਕਹਿੰਦੇ ਨੇ, ਦਸ ਦਿਨ? ਅਸੀਂ ਤੇ ਇੱਕ ਦਿਨ ਦੀ ਜ਼ਿੰਦਗੀ ਵੀ ਨਹੀਂ ਦੇ ਸਕਦੇ। ਕਿਉਂ? ਤੁਹਾਡਾ ਮਰਜ਼, ਤੁਹਾਡੇ ਸਵਾਸ ਟੁੱਟਣ ਲੱਗੇ ਨੇ, ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਹੋ, ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ, ਸਾਡੀ ਹਿਕਮਤ ਤੋਂ ਅੱਗੇ ਚਲੇ ਗਏ। ਹਕੀਮ ਸਿਆਣੇ ਨੂੰ ਕਹਿੰਦੇ, ਤੁਸੀਂ ਸਾਡੀ ਹਿਕਮਤ ਤੋਂ ਅੱਗੇ ਚਲੇ ਗਏ, ਉੱਥੇ ਤੱਕ ਸਾਡੀ ਹਿਕਮਤ ਨਹੀਂ ਪਹੁੰਚੀ। ਤੁਸੀਂ ਸਾਡੀ ਔਸ਼ਧੀ ਤੋਂ, ਦਵਾਈਆਂ ਤੋਂ ਅੱਗੇ ਚਲੇ ਗਏ ਹੋ, ਉੱਥੇ ਤੱਕ ਸਾਡੀ ਔਸ਼ਧੀ ਵੀ ਨਹੀਂ ਪਹੁੰਚ। ਵੈਦ ਜਾਣੇ ਹੋ ਹੀ ਭਲਾ, ਦਾਰੂ ਮੇਰੇ ਵਸ, ਪਰ ਇਹ ਤੋ ਬਸਤ ਗੋਪਾਲ ਕੀ ਜੈ ਭਾਵੇ ਲੈ ਕਸ। ਉਸ ਸਿਕੰਦਰ ਨੇ ਪਤਾ ਫਿਰ ਕੀ ਆਖਿਆ? ਅੱਛਾ, ਜੋ ਕੁਛ ਵੀ ਹੈ ਸਾਰਾ ਹੀ ਲੈ, ਸਾਰਾ ਹੀ ਲੈ, ਇੱਕ ਦਿਨ ਦੀ ਤੇ ਜ਼ਿੰਦਗੀ ਦੇ ਦੋ ਮੈਨੂੰ, ਕਿਸੇ ਤਰੀਕੇ ਨਾਲ ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ, ਮੈਂ ਕੁਝ ਲਿਖਣਾ ਚਾਹੁੰਦਾ, ਮੈਂ ਕੁਝ ਮਾਂ ਨੂੰ ਸੰਦੇਸ਼ਾ ਲਿਖਣਾ ਚਾਹੁੰਦਾ। ਪਤਾ ਵੈਦਾਂ ਨੇ ਕੀ ਕਿਹਾ? ਹੁਣ ਇੱਕ ਦਿਨ ਨਹੀਂ, ਅਸੀਂ ਦਸ ਦਮ ਵੀ ਨਹੀਂ ਦੇ ਸਕਦੇ।
ਕੀ ਲਿਖਣਾ ਚਾਹੁੰਦੇ ਹੋ? ਕਹਿਣ ਲੱਗੇ, ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ, ਬਸ ਕਫਨ ਤੋਂ ਮੇਰੇ ਹੱਥ ਬਾਹਰ ਕੱਢ ਕੇ ਰੱਖਣ, ਤਾਂ ਕਿ ਦੁਨੀਆ ਨੂੰ ਪਤਾ ਚਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ, ਉਹਦੇ ਹੱਥਾਂ 'ਚ ਵੀ ਕੁਛ ਨਹੀਂ, ਖਾਲੀ ਜਾ ਰਹੇ, ਖਾਲੀ ਜਾ। ਮਰਦੇ ਸਮੇਂ ਅਰਥੀ ਦੇ ਕਫਨ ਤੋਂ ਬਾਹਰ ਇਸ ਦੇ ਹੱਥ ਰੱਖੇਗਾ, ਦੁਨੀਆ ਨੂੰ ਬੋਧ ਹੋਵੇ। ਮੈਂ ਅਰਜ਼ ਕਰਾਂ, ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ। ਖਾਹਿਸ਼ਾਂ, ਮੰਗਾਂ, ਇਹਨਾਂ ਦੇ ਕੇਂਦਰ ਤਿੰਨ ਹੁੰਦੇ ਨੇ, ਅਹੰਕਾਰ, ਲੋਭ, ਕਾਮ। ਇਸ ਵਾਸਤੇ ਇਸ ਨੂੰ ਕਹਿੰਦੇ ਨੇ ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ। ਵਾਸ਼ਨਾ ਸਦਾ ਮੰਗਦੀ ਹੈ। ਕਿਸ ਨੂੰ ਮੰਗਦੀ ਹੈ? ਜੋ ਨਹੀਂ ਹੈ, ਜੋ ਨਹੀਂ ਹੈ। ਤੋ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਜੀਵਨ ਭਰ ਵੀ ਮੰਗਾਂ ਪੂਰੀਆਂ ਹੁੰਦੀਆਂ ਜਾਣ, ਫਿਰ ਵੀ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ, ਜੋ ਨਹੀਂ ਹੈ। ਕੁਛ ਨਾ ਕੁਛ ਐਸਾ ਹੋਵੇਗਾ। ਸੰਸਾਰ ਬਹੁਤ ਵੱਡਾ ਹੈ, ਪਦਾਰਥਾਂ ਦੇ ਬਹੁਤ ਢੇਰ ਨੇ, ਔਰ ਇੱਥੇ ਬਹੁਤ ਕੁਛ ਹੈ, ਬਹੁਤ ਕੁਛ, ਬਹੁਤ ਕੁਛ।